ਹਾਂਜੀ, ਪਿਓਰ ਕੈਮਰਿਕ ਕਾਟਨ ਪੰਜ ਮੀਟਰ ਸੂਟ ਰਹੇਗਾ। ਬਲੌਕ ਪ੍ਰਿੰਟ ਹੋਇਆ ਫੁੱਲ ਫਰੰਟ ਤੇ, ਵਿਦ ਮਸਲੀਨ ਦਾ ਇਸ ਦੇ ਨਾਲ ਦੁਪੱਟਾ ਰਹੇਗਾ ਫੁੱਲ ਬਲੌਕ ਪ੍ਰਿੰਟ ਵਾਲਾ। ਪ੍ਰਾਈਸ ਇਹਨਾਂ ਸੂਟਾਂ ਦਾ ਗਿਆਰਾਂ ਸੌ ਪੰਜਾਹ, ਫ੍ਰੀ ਸ਼ਿਪਿੰਗ ਪੰਜਾਬ। ਨੈਕਸਟ ਆਪਣੇ ਕੋਲ ਪਿਓਰ ਕੈਮਰਿਕ ਕਾਟਨ ਇਹ ਸੂਟ ਰਹਿਣਗੇ। ਲਖਨਵੀ ਸਟਾਈਲ ਸ਼ਰਟ, ਫੁੱਲ ਜਾਲ ਐਮਬ੍ਰੋਇਡਰੀ ਰਹੇਗੀ, ਘੇਰੇ ਤੇ ਵੀ ਪੈਚ ਵਰਕ ਐਮਬ੍ਰੋਇਡਰੀ ਹੈ। ਨਾਲ ਤੁਹਾਨੂੰ ਕੈਮਰਿਕ ਕਾਟਨ ਢਾਈ ਮੀਟਰ ਬਾਟਮ ਮਿਲੇਗੀ, ਫੁੱਲ ਐਮਬ੍ਰੋਇਡਰੀ ਵਾਲਾ ਦੁਪੱਟਾ ਮਿਲੇਗਾ। ਪ੍ਰਾਈਸ ਅੱਠ ਸੌ ਪੰਜਾਹ, free shipping. Next all over ਪੰਜ ਮੀਟਰ ਪਿਓਰ ਕੈਮਰਿਕ ਕਾਟਨ ਦਾ ਸੂਟ ਰਹੇਗਾ। ਪਿਓਰ ਦਾ ਦੁਪੱਟਾ ਮਿਲੂਗਾ ਫੋਰ ਸਾਈਡ ਲੈਸ ਵਾਲਾ, ਸੱਤ ਸੌ ਪੰਜਾਹ, ਫ੍ਰੀ ਸ਼ਿਪਿੰਗ। ਜਿਨ੍ਹਾਂ ਭੈਣਾਂ ਦੇ ਇਹ ਪੈਂਡਿੰਗ ਪਏ ਹੋਏ ਨੇ ਆਰਡਰ, ਮੈਨੂੰ ਮੈਸੇਜ ਕਰ ਲੈਣ। ਨੈਕਸਟ ਹੈ ਕੈਮਰਿਕ ਕਾਟਨ ਆਲ ਓਵਰ ਸਾਢੇ ਤਿੰਨ ਮੀਟਰ ਬੀਬਾ ਪ੍ਰਿੰਟਸ ਵਾਲਾ ਸੂਟ ਰਹੇਗਾ ਵੱਡੇ ਪਣੇ ਦਾ। ਫਰੰਟ ਤੇ patch work, boutique work, embroidery ਹੋਈ ਹੈ। ਵਿਦ ਪਿਓਰ ਦਾ ਦੁਪੱਟਾ ਮਿਲੇਗਾ ਢਾਈ ਮੀਟਰ ਮਲਟੀ ਕਲਰ ਦਾ। ਪ੍ਰਾਈਸ ਇਹਨਾਂ ਸੂਟਾਂ ਦਾ ਇੱਕ ਹਜ਼ਾਰ ਪੰਜਾਹ, ਫ੍ਰੀ ਸ਼ਿਪਿੰਗ। ਮੇਰੇ ਦਿੱਤੇ ਹੋਏ WhatsApp number ਤੇ ਸਕਰੀਨਸ਼ਾਟ ਸੈਂਡ ਕਰਕੇ ਤੁਸੀਂ ਇਹਨਾਂ ਸੂਟਾਂ ਦਾ ਆਰਡਰ ਕਰ ਸਕਦੇ ਹੋ। ਲਿਮਟਿਡ ਸਟਾਕ ਹੈ। ਨੈਕਸਟ ਹੈ ਜੀ ਆਪਣੇ ਕੋਲ ਮੈਚਿੰਗ ਸੂਟ ਰਹਿਣਗੇ। ਪਿਓਰ ਕੈਮਰਿਕ ਕਾਟਨ ਸ਼ਰਟ ਰਹੇਗੀ ਇੱਕ ਸੱਤਰ ਵੱਡੇ ਪਣੇ ਦੀ, ਬਾਟਮ ਰਹੇਗੀ ਇਸ ਨਾਲ ਦੋ ਮੀਟਰ ਵੱਡੇ ਪਣੇ ਦੀ। ਤੁਸੀਂ ਇਹਨਾਂ ਸੂਟਾਂ ਦੇ ਵਿੱਚੋਂ ਮੈਚਿੰਗ ਸੂਟ ਵੀ ਬਾਈ ਕਰ ਸਕਦੇ ਹੋ, ਆਲ ਓਵਰ ਸੂਟ ਵੀ ਬਾਈ ਕਰ ਸਕਦੇ ਹੋ। ਆਲ ਓਵਰ ਸੂਟ ਤੁਹਾਨੂੰ ਸਾਢੇ ਤਿੰਨ ਮੀਟਰ ਵੱਡੇ ਪਣੇ ਦਾ ਮਿਲੇਗਾ। ਪ੍ਰਾਈਸ ਇਹਨਾਂ ਸੂਟਾਂ ਦਾ ਪੰਜ ਸੌ, ਫ੍ਰੀ ਸ਼ਿਪਿੰਗ। ਇਹਨਾਂ ਸੂਟਾਂ ਦਾ ਤੁਸੀਂ ਸਕਰੀਨਸ਼ਾਟ ਸੈਂਡ ਕਰਕੇ ਮੇਰੇ WhatsApp number ਤੇ ਆਰਡਰ ਪਲੇਸ ਕਰ ਸਕਦੇ ਹੋ। ਵਿਦਆਊਟ ਦੁਪੱਟਾ ਇਹ ਸੂਟ ਰਹਿਣਗੇ। ਨੈਕਸਟ ਕਾਟਨ ਮੈਚਿੰਗ ਸੂਟ ਰਹਿਣਗੇ। ਸ਼ਰਟ ਇੱਕ ਸੱਤਰ ਵੱਡੇ ਪਣੇ ਦੀ ਰਹੂਗੀ, ਬਾਟਮ ਇਸ ਦੇ ਨਾਲ ਦੋ ਮੀਟਰ ਵੱਡੇ ਪਣੇ ਦੀ ਰਹੂਗੀ। ਬਾਟਮ ਤੇ ਹੈਂਡ ਪੇਂਟ ਹੋਇਆ। ਮੈਚਿੰਗ ਸੂਟ ਰਹਿਣਗੇ, ਵਿਦਆਊਟ ਦੁਪੱਟਾ ਇਹ ਸੂਟ ਨੇ। ਇਹਨਾਂ ਸੂਟਾਂ ਦਾ ਜੋ ਪ੍ਰਾਈਸ ਆ ਅੱਠ ਸੌ ਪੰਜਾਹ, ਫ੍ਰੀ ਸ਼ਿਪਿੰਗ। ਇਹ ਵੀ ਲਿਮਟਿਡ ਸਟਾਕ 'ਚ ਆ, ਜਲਦੀ ਆਰਡਰ ਪਲੇਸ ਕਰ ਸਕਦੇ ਹੋ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਦੇ ਹੋ, ਤੁਹਾਡਾ ਬਹੁਤ ਬਹੁਤ ਧੰਨਵਾਦ। ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। Thank you ਜੀ।